ਸਾਰਗ ਮਹੱਲਾ ਪੰਜਵਾ ਰੇ ਮੂੜੇ ਆਨ ਕਾਹੇ ਕਤ ਜਾਈ ਸੰਗ ਮਨੋਰਥ ਅੰਮ੍ਰਿਤ ਹੈ ਰੇ ਫੂਲ ਫੂਲ ਵਿਖ ਖਾਈ ਰਹਾਉ ਪ੍ਰਭ ਸੁੰਦਰ ਚਤੁਰ ਅਨੂਪ ਵਿਦਾਤੇ ਤੇ ਇਸ ਸਿਉ ਰੋਚ ਨਹੀਂ ਰਾਈ ਮੋਹਨ ਸਿਉ ਬਾਵਰ ਮਨ 모ਹਿਓ ਝੂਠ ਠਗਉਰੀ ਪਾਈ ਭਾਇਓ ਦਿਆਲ ਕਿਰਪਾਲ ਦੁਖ ਹਰਤਾ ਸੰਤਨ ਸਿਉ ਬਾਨ ਆਈ ਸਗਲ ਨਿਧਾਨ ਘਰੈ ਮਹਿ ਪਾਏ ਕਾਹੋ ਨਾਨਕ ਜੋਤ ਸਮਾਈ ਸਾਰਗ ਮਹੱਲਾ ਪੰਜਵਾਂ ਓੰੰ ਪ੍ਰੇਅ ਪ੍ਰੀਤ ਚੀਤ ਬਹਿ ਨਰੀਆ ਜੋ ਤਾਹ ਬਚਨ ਦਿਓ ਮੇਰੇ ਸਤਿਗੁਰ ਤਾਓ ਮੈਂ ਸਾਜ ਸੀ ਗਰੀਆ ਰਹਾਉ 함ពូលਹਿ ਤੁਮ ਸਦਾ ਅਕੂਲਾ ਹਮ ਪਤਿਤ ਤੈ ਤੁਮ ਪਤਿਤ ਉਧਰੀਆ ਹਮ ਨੀਚ ਬਿਰਖ ਤੋਮ ਮੈ ਲਾਗਰ ੁਲਾਜ ਸੰਗ ਸੰਗ ਬਸਰੀਆ ਤੁਮ ਗੰਬੀਰ ਧੀਰ ਉਪਕਾਰੀ ਹਮ ਕਿਆ ਬਪੁਰੇ ਜੰਤਰੀਆ ਗੁਰ ਕਿਰਪਾਲ ਨਾਨਕ ਹਰ ਮੇਲਿਓ ਤਉ ਮੇਰੀ ਸੂਖ ਸੇ ਜਰੀਆ ਸਾਰਗ ਮਹੱਲਾ ਪੰਜਵਾਂ ਮਨ ਓਏ ਦਿਨ ਸ ਧਨ ਪਰਵਾਨਾ ਸਫਲ ਤੇ ਘਰੀ ਸੰਜੋਗ ਸੁਹਾਵੇ ਸਤਿਗੁਰ ਸੰਗ ਗਿਆਨ ਰਹਾਉ ਧਨ ਸੁਭਾਗ ਧਨ ਸੁਹਾਗਾ ਧਨ ਦੇਤ ਜਿਨ ਮਾਨਾ ਇਹੋ ਤਨ ਤੁਮਰਾ ਸਭ ਗਰੇਹੋ ਧਨ ਤੁਮਰਾ ਹੀਓ ਕੀਓ ਕੁਰਬਾਨਾ ਕੋਟ ਲੱਖ ਰਾਜ ਸੁਖ ਪਾਏ ਇਕ ਨਿਮਖ ਪੇਖ ਦ੍ਰਿਸ਼ਟਾਨਾ ਜਾਓ ਕਹੋ ਮੁਖਹੁ ਸੇਵਕ ਇਹ ਬੈਸੀਐ ਸੁਖ ਨਾਨਕ ਅੰਤ ਨਾ ਜਾਨਾ ਸਰਗ ਮਹੱਲਾ ਪੰਜਵਾਂ ਆਬ ਮੋਰੋ ਸਹਿ ਸਾਧੂਖ ਗਇਆ ਔਰ ਉਪਾਵ ਸਗਲ ਤਿਆਗ ਛੋਡੇ ਸਤਗੁਰ ਸਰਣ ਪਿਆਉ ਰਹਾਉ ਸਰਬ ਸਿਧ ਕਾਰਜ ਸਭ ਸਬਰੇ ਅਹੰ ਰੋਗ ਸਗਲ ਹੀ ਖਇਆ ਕੋਟ ਪਰਾਦ ਖਿਨ ਮਹਿ ਖਾਓ ਭਈ ਹੈ ਗੌਰ ਮਿਲ ਹਰ ਹਰ ਕਹਿਆ ਪੰਚ ਦਾਸ ਗੁਰ ਵਸ ਗਤ ਕੀਨੇ ਮਾਨ ਨਹਿ ਚਲ ਨਿਰ ਭਇਆ ਆਏ ਨਾ ਜਾਵੇ ਨਾ ਕਤਹੀ ਡੋਲੇ ਥਿਰ ਨਾਨਕ ਰਾਜੈ ਆ ਸਾਰਗ ਮਹੱਲਾ ਪੰਜਵਾਂ ਪ੍ਰਭ ਮੇਰੋ ਇਤ ਉਤ ਸਦਾ ਸਹਾਈ ਮਨ ਮੋਹਨ ਮੇਰੇ ਜੀ ਕੋ ਪਿਆਰੋ ਕਵਨ ਕਹਾ ਗੁਣ ਗਾਈ ਰਹਾਉ ਖੇល ਖਿਲਾਇ ਲਾਡ ਲਾਡਾਵੇ ਸਦਾ ਸਦਾ ਅਨਦਾਈ ਪ੍ਰਤ ਪਾਲੈ 바ਰਿਕ ਕੀ ਨਿਆਈ ਜੈਸੇ ਮਾਤ ਪਿਤਾਈ ਇਸ ਬਿਨ ਨਿਮਖ ਨਹੀਂ ਰਹਿ ਸਕੀਐ ਬਿਸਰ ਨਾ ਕਬ ਹੂ ਜਾਈ ਕਾਹੋ ਨਾਨਕ ਮਿਲ ਸੰਤ ਸੰਗਤ ਤੇ ਮਗਨ ਭਏ ਦਿਵਲਾਈ ਸਾਰਗ ਮਹੱਲਾ ਪੰਜਵਾ ਆਪਣਾ ਮੀਤ ਸੁਆਮੀ ਗਾਈਐ ਆਸਨਾ ਅਵਰ ਕਾਹੂ ਕੀ ਜੈ ਸੁਖ ਦਾਤਾ ਪ੍ਰਾਪਤਿ ਆਈਐ ਰਹਾਉ ਸੂਖ ਮੰਗਲ ਕਲਿਆਣ ਜਸਹਿ ਘਰ ਤਿਸ ਹੀ ਸਰਣੀ ਪਾਈਐ ਤਿਸਹਿ ਤਿਆਗ ਮਾਨੁਖ ਜੀ ਸੇਵਾ ਹੋ ਤਉ ਲਾਜ ਲੋਨ ਹੋਏ ਜਾਈਐ ਇਕ ਓਟ ਪਕਰੀ ਠਾਕੁਰ ਕੀ ਗੌਰ ਮੇਲ ਮਤ ਗੋਧ ਪਾਈਐ ਗੁਣ ਨਿਦਾਨ ਨਾਨਕ ਪ੍ਰਭ ਮਿਲਿਆ ਸਗਲ ਚੁੱਕੀ ਮੋਹਤਾਈਐ ਸਾਰਗ ਮਹੱਲਾ ਪੰਜਵਾ ਓਟ ਸਤਾਣੀ ਪ੍ਰਭ ਜੀਓ ਮੇਰੇ ਦ੍ਰਿਸ਼ਟ ਨਾ ਲਿਹਾਵਾਂ ਓ ਅਬਰ ਕਾਹੂ ਖਾਓ ਮਾਣ ਮਹਤ ਪ੍ਰਭ ਤੇਰਾ ਰਹਾਉ ਅੰਗੀਕਾਰ ਕੀਓ ਪ੍ਰਭ ਆਪਣੈ ਕਾੜ ਲੀਆ ਵਿਖ ਘੇਰੇ ਅੰਮ੍ਰਿਤ ਨਾਮ ਔਖਦ ਮੁਖ ਦੀਨੋ ਜਾਏ ਪਇਆ ਗੁਰ ਪੈਰੈ ਕਵਨ ਉਪਮਾ ਕਹੋ ਏਕ ਮੁਖ ਨਿਰਗੁਣ ਕੇ ਦਾਤੇ ਰੇ ਕਾਟ ਸਿਲਕ ਜਾਓ ਆਪੁ ਨਾ ਕੀਨੋ ਨਾਨਕ ਸੁਖ ਘਨੇਰੇ ਸਾਰਗ ਮਹੱਲਾ ਪੰਜਵਾ ਪ੍ਰਭ ਸਿਮਰਤ ਦੂਖ ਬਿਨਾਸੀ ਭਇਓ ਕਿਰਪਾਲ ਜੀ ਸੁਖ ਦਾਤਾ ਹੋਈ ਸਗਲ ਖਲਾਸੀ ਰਹਾਉ ਔਰ ਨਾ ਕੋ ਸੂਜੈ ਪ੍ਰਭ ਬਿਨ ਕਾਹੋ ਕੋ ਕਿਸ ਪਹਿ ਜਾਸੀ ਜਿਉ ਜਾਣ ਹੋ ਤਿਉ ਰਖੋ ਠਾਕੁਰ ਸਭ ਕਿਸ ਤੁਮਹੀ ਪਾਸੀ ਹਾਥ ਦੇ ਰਾਖੇ ਪ੍ਰਭ ਅਪੁਨੇ ਸਾਧ ਜੀਵਨ ਅਬਿਨਾਸੀ ਕਾਹੋ ਨਾਨਕ ਮਨ ਅਨਧ ਭਇਆ ਹੈ ਕਾਟੀ ਜਮ ਕੀ ਫਾਸੀ ਸਾਰਗ ਮਹੱਲਾ ਪੰਜਵਾਂ ਮੇਰੋ ਮਨ ਜਾਤ ਕਤੁ ਤੁਝਹਿ ਸੰਭਾਰੈ ਹਮ ਬਾਰਿਕ ਦੀਨ ਪਿਤਾ ਪ੍ਰਭ ਮੇਰੇ ਜਿਉ ਜਾਣਹਿ ਤਿਉ ਪਾਰੈ ਰਹਾਉ ਪੰਜਾਬ ਭੂਖਾ ਤਬ ਭੋਜਨ ਮੰਗੈ ਉਗਾਏ ਸੂਖ ਸਗਾਰੇ ਤਬ ਅਰੋਗ ਜਬ ਤੁਮ ਸੰਗ ਵਸਤਾਓ ਛੁਟਕਤ ਹੋਏ ਰਵਾਰੇ ਕਵਨ ਬਸੇ ਰੋ ਦਾਸ ਦਾਸਨ ਕੋ ਥਾਪਿਓ ਥਾਪਨ ਹਾਰੇ ਨਾਮ ਨਾ ਬਿਸਰੈ ਤਬ ਜੀਵਨ ਪਾਈਐ ਬਿੰਤੀ ਨਾਨਕ ਇਹਸਾਰੇ ਸਾਰਗ ਮਹੱਲਾ ਪੰਜਵਾਂ ਮਾਨਤੇ ਭੈ ਭਾਉ ਦੂਰ ਪਰਾਇਓ ਲਾਲ ਦਿਆਲ ਗੁਲਾਲ ਲਾਡਿਲੇ ਸਹਿਜ ਸਹਿਜ ਗੁਣ ਗਾਇਓ ਰਹਾਉ गुरुवचनात् कुमात् कृपाते बाहुर्नकथुतायो रहत उपाद समाद सुख आसन गृहे पायो। ਨਾਦ ਬਿਨੋਦ ਕੋਡ ਆਨੰਦਾ ਸਹਜੇ ਸਹਜ ਸੁਮਾਯੋ ਕਰਨਾ ਆਪ ਕਰਾਵਨ ਆਪੇ ਕਾਹੋ ਨਾਨਕ ਆਪ ਆਪਾਯੋ ਸਾਰਗ ਮਹੱਲਾ ਪੰਜਵਾ ਅੰਮ੍ਰਿਤ ਨਾਮ ਮਨਹਿ ਆਧਾਰੋ ਜੇਨ ਦੀਆ ਤਿਸ ਕੈ ਕੁਰਬਾਨੈ ਗੁਰ ਪੂਰੇ ਨਮਸਕਾਰੋ ਰਹਾਉ ਭੂਜੇ ਤ੍ਰਿਸ਼ਨਾ ਸਹਿਜ ਸੁਹਿਲਾ ਕਾਮ ਕ੍ਰੋਧ ਵਿਖਜਾਰੋ ਆਏ ਨਾ ਜਾਏ ਬਸੈ ਇਹ ਠਾਹਰ ਜਹ ਆਸਨ ਨਰੰਕਾਰੋ ਏਕ ਪਰਗਟ ਏਕ ਗੁਪਤਾ ਏਕ ਤੂੰ ਦੂਕਾਰੋ ਆਦ ਮਦ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰਗ ਮਹੱਲਾ ਪੰਜਵਾ ਬੇਨੁ ਪ੍ਰਾਪ ਰਹਿਨ ਨਾ ਜਾਏ ਘਰੀ ਸਰਬ ਸੁਖਤਾ ਹੂ ਕੈ ਪੂਰਨ ਜਾ ਕੈ ਸੁਖ ਹੈ ਹਰੀ ਰਹਾਉ ਮੰਗਲ ਰੂਪ ਪ੍ਰਾਨ ਜੀਵਨ ਧਨ ਸਿਮਰਤ ਅਨੰਦ ਕਨਾ ਵਡ ਸਮਰਥ ਸਦਾ ਸਦ ਸੰਗੇ ਗੁਨ ਰਸਨਾ ਕਵਨ ਭਨਾ ਸਾਨੁ ਪਵਿੱਤਰ ਆ ਮਾਨੁ ਪਵਿੱਤਰ ਆ ਪਵਿੱਤਰ ਸੁਨਨ ਕਹਿ ਨਹਾਰੇ ਕਾਹੋ ਨਾਨਕ ਤੇ ਭਵਨ ਪਵਿੱਤਰ ਆ ਜਾ ਮੈਂ ਸੰਤ ਤੁਮਾਰੇ ਸਾਰਗ ਮਹੱਲਾ ਪੰਜਵਾ ਰਸਨਾ ਜਪਤੀ ਤੂਹੀ ਤੂਹੀ ਮਾਤ ਗਰਭ ਤੁਮਹੀ ਪ੍ਰਤਪਾਲਕ ਮ੍ਰਿਤ ਮੰਡਲ ਇਕ ਤੂਹੀ ਰਹਾਉ ਤੁਮਹਿ ਪਿਤਾ ਤੁਮਹੀ ਫ਼ੋਨ ਮਾਤਾ ਤੁਮਹਿ ਮੀਤ ਹਿਤ ਭਰਾਤਾ ਤੁਮ ਪਰਵਾਰ ਤੁਮਹਿ ਆਧਾਰਾ ਤੁਮਹਿ ਜੀਵ ਪ੍ਰਾਨ ਦਾਤਾ ਤੁਮਹਿ ਖਜ਼ੀਨਾ ਤੁਮਹਿ ਜਰੀਨਾ ਤੋਮਹੀ ਮਾਨਕ ਲਾਲਾ ਤੁਮਹਿ ਪਾਰ ਜਾਤ ਗੁਰ ਤੇ ਪਾਏ ਤਉ ਨਾਨਕ ਭਏ ਨਿਹਾਲਾ ਸਾਰਗ ਮਹੱਲਾ ਪੰਜਵਾ ਜਾਹੂ ਕਾਹੂ ਆਪਣੋ ਹੀ ਚੇਤ ਆਵੇ ਜੋ ਕਾਹੂ ਕੋ ਚੇਰੋ ਹੋਵਤ ਠਾਕੁਰ ਹੀ ਪਹਿ ਜਾਵੇ ਰਹਾਉ ਆਪਣੇ ਪਹਿ ਦੂਖ ਆਪਣੇ ਪਹਿ ਸੁਖਾ ਆਪਣੇ ਹੀ ਪਹਿ ਬਿਰਥਾ ਆਪਣੇ ਪਹਿ ਮਾਨ ਆਪਣੇ ਪਹਿ ਤਾਨਾ ਆਪਣੇ ਹੀ ਪਹਿ ਅਰਥਾ ਕਿ ਨਹੀਂ ਰਾਜ ਜੋ ਬਨ ਧਨ ਮਿਲਖਾ ਕਿਨਹੀ ਬਾਪ ਮਹਤਾਰੀ ਸਰਬ ਥੋਕ ਨਾਨਕ ਗੁਰ ਪਾਏ ਪੂਰਨ ਆਸ ਹਮਾਰੀ ਸਾਰਗ ਮਹੱਲਾ ਪੰਜਵਾ ਝੂਠੋ ਮਾਇਆ ਕੋ ਮਦਮਾਨ ਤ੍ਰੋਹੋ ਮੋਹ ਦੂਰ ਕਰ ਬਪੁਰੇ ਸੰਗ ਗੋਪਾਲਹਿ ਜਾਨ ਰਹਾਵ ਮਿਥਿਆ ਰਾਜ ਜੋਬਨ ਅਰ ਉਮਰੇ ਮੀਰ ਮਲਕ ਅਰ ਖਾਨ ਮਿਥਿਆ ਕਾਪਰ ਸੁਗੰਧ ਚਤੁਰਾਈ ਮਿਥਿਆ ਭੋਜਨ ਪਾਨ ਦੀਨ ਬੰਦਰੋ ਦਾਸ ਦਾਸ ਰੋ ਸੰਤਹਿ ਕੀ ਸਾਰਾਨ ਮੰਗਨ ਮੰਗਾ ਹੋਏ ਅਚਿੰਤਾ ਮਿਲ ਨਾਨਕ ਕੇ ਹਰ ਪ੍ਰਾਨ ਸਾਰਗ ਮਹੱਲਾ ਪੰਜਵਾਂ ਆਪਣੀ ਇਤਨੀ ਕਸ਼ੂਨਾ ਸਾਰੀ ਅਨਕ ਕਾਜ ਅਨਕ ਧਾ ਵਰਤਾ ਓਰ ਜਿਉ ਆਨ ਜੰਜਾਰੀ ਰਹਾਉ ਦਿਓ ਸੁਚਾਰਕੇ ਦੀ ਸਹਿ ਸੰਗੀ ਊਹਾਂ ਨਾਹੀ ਜਹ ਭਾਰੀ ਤਿੰਨ ਸਿਉ ਰਾਚ ਮਾਚ ਹਿਤ ਲਾਇਓ ਜੋ ਕਾਮ ਨਹੀਂ ਗਾਵਾਰੀ ओ नाही नाही किछ मेरा ना हमरो बसचारी करावन नानक के प्राभ संतन संग उदारी सारग महल्ला पञ्जवा ਮੋਹਨੀ 모ਹਤ ਰਹੈ ਨਾ ਹੋਰੀ ਸਾਧਕ ਸਿੱਧ ਸਗਲ ਕੀ ਪਿਆਰੀ ਟੁੱਟੈ ਨਾ ਕਾਹੂ ਤੋਰੀ ਰਹਾ ਖਾਟ ਸਾਸਤਰ ਉਚਰਤ ਰਸਨਾਗਰ ਤੀਰਥ ਗਵਨ 나ਥੋਰੀ ਪੂਜਾ ਚਕਰ ਬਰਤਨੇ ਮਥਪੀਆ 우ਹਾ ਗੈਲ ਨਾ শোরੀ आंद कूप मह पतत होत जग संत हो कर हो परम गत मोरी साध संगत नानक भयो मुक्ता दर्शन देखत पूरी सारग मोहल्ला पंजावां ਕਹਾਂ ਕਰਹਿ ਰੇ ਖਾਟ ਖਾਟੁਲੀ ਪਵਨ ਅਫਾਰ ਤੋਰ ਚਾਮਰੋ ਅਤ ਜਜਰੀ ਤੇਰੀ ਰੇ ਮਾ ਟੁਲੀ ਰਹਾਉ ਊਹੀ ਤੇ ਹਰਿਓ ਊਹਾ ਦੇ ਧਰਿਓ ਜੈਸੇ ਬਾਸਾ ਮਾਸ ਦੇਤ ਝਾਟੁਲੀ ਦੇਵਨ ਹਾਰ ਬਿਸਾਰਿਓ ਅੰਦੁਲੇ ਜਿਉ ਸਫਰੀ ਉਦਰ ਭਰੈ ਬਹਿ ਹਾ ਟੁਲੀ ਸਾਦ ਬੇਕਾਰ ਬੇਕਾਰ ਝੂਠ ਰਸ ਜਹ ਜਾਨੋ ਤਹ ਪੀਰ ਬਾਟਲੀ ਕਹੋ ਨਾਨਕ ਸਮਝ ਰੇ ਇਆਨੇ ਆਜ ਕਾਲ ਖੁੱਲੈ ਤੇਰੀ ਗਾਂਠ ਢਲੀ ਸਾਰਗ ਮਹੱਲਾ ਪੰਜਵਾ ਗੋਰ ਜਿਓ ਸੰਗ ਤੁਹਾਰੈ ਜਾਨਿਓ ਕੋਟ ਜੋਦ ਉਵਾ ਕੀ ਬਾਤ ਨਾ ਪੁੱਛੀਐ ਤਾਂ ਦਰਗਹਿ ਭੀ ਮਾਨਿਓ ਰਹਾਉ ਕਵਨ ਮੂਲ ਪ੍ਰਾਨੀ ਕਾ ਕਹੀਐ ਕਵਨ ਰੂਪ ਦ੍ਰਿਸ਼ਟਾਨਿਓ ਜੋਤ ਪ੍ਰਗਾਸ ਭਈ ਮਾਟੀ ਸੰਗ ਦੁਲਾਬ ਦੇਹ ਬਖਾਨਿਓ ਤੁਮਤੇ ਸੇਵ ਤੁਮਤੇ ਜਪ ਤਾਪ ਤੋਮਤੇ ਤਤ ਪੁਛਾਨਿਓ ਕਰ ਮਸਤਕ ਧਾਰ ਕੱਟੀ ਜੇਵਰੀ ਨਾਨਕ ਦਾਸ ਦਸਾਨਿਓ Sarg ਮਹੱਲਾ ਪੰਜਵਾ ਹਰ ਹਰ ਦੀਓ ਸੇਵਕ ਕਾਉ ਨਾਮ ਮਾਨਸ ਕਾ ਕੋ ਬਪੁਰੋ ਭਾਈ ਜਾ ਕੋ ਰਖਾ ਰਾਮ ਰਹਾਉ ਆਪ ਮਹਾਜਨ ਆਪੇ ਪੰਚਾ ਆਪ ਸੇਵਕ ਕੈ ਕਾਮ ਆਪੇ ਸਗਲੇ ਦੂਤ ਬਿਦਾਰੇ ਠਾਕੁਰ ਅੰਤਰ ਜਾਮ ਆਪੇ ਬਾਤ ਰੱਖੀ ਸੇਵਕ ਕੀ ਆਪ ਕੀਓ ਬੰਧਾਨ ਆਤ ਜੁਗਾਦ ਸੇਵਕ ਕੀ ਰਾਖੈ ਨਾਨਕ ਕੋ ਪ੍ਰਭ ਜਾਨ ਸਾਰਗ ਮਹੱਲਾ ਪੰਜਵਾ तू मेरे मीत सखा हर प्राण मान तन जीयो पिंड सब तुम्हारा एहो तान सीतो तुम रहतान रहाओ तोमही दीए अनक प्रकारा तोमही दीए मान सदा सदा तोमही पात राखो हो अंतर जामी जान ਜੇਨ ਸੰਤਨ ਜਾਣਿਆ ਤੂ ਠਾਕੁਰ ਤੇ ਆਏ ਪਰਵਾਨ ਜਨਕਾ ਸੰਗ ਪਾਈਐ ਬੜ ਭਾਗੀ ਨਾਨਕ ਸੰਤਨ ਕੈ ਕੁਰਬਾਨ ਸਾਰਕ ਮਹੱਲਾ ਪੰਜਵਾ ਕਰੋਗਾਤ ਦਇਾਲ ਸੰਤੋ ਮੋਰੀ ਤੁਮ ਸਮਰਥ ਕਾਰਨ ਕਰਨਾ ਟੂਟੀ ਤੁਮਹੀ ਜੋਰੀ ਰਹਾਉ ਜਨਮ ਜਨਮ ਕੇ ਵਿਖਾਈ ਤੁਮ ਤਾਰੇ ਸੁਮਤ ਸੰਗ ਤੁਮਾਰੇ ਪਾਈ ਅਨਕ ਜੋਨ ਭ੍ਰਮਤੇ ਪ੍ਰਭ विसरत सास सास ਹਰ ਗਾਈ ਜੋ ਜੋ ਸੰਗ ਮਿਲੇ ਸਾਧੂ ਕਹ ਤੇ ਤੇ ਪਤ ਤ ਪੁਨੀਤਾ ਕਾਹੋ ਨਾਨਕ ਜਾ ਕੇ ਬਡੁ ਭਾਗਾ ਤਿਨ ਜਨਮ ਪਦਾਰਥ ਜੀਤਾ ਸਾਰਗ ਮਹੱਲਾ ਪੰਜਵਾਂ ठाकुर विनती ਕਰਨ जन आयो सर्व सुख आनंद सहज रस सुनत तुहार नायो रहआव कृपा निधान सुख के सागर जस सब मह जाको छाया संत संग रंग तुम कीए अपना आप दृष्टायो ਨਾ ਨਹੁ ਸੰਗ ਸੰਤਨ ਕੀ ਸੇਵਾ ਚਰਨ ਝਾਰੀ ਕੇ ਸਾਇਓ ਆਠ ਪਹਿਰ ਦਰਸਨ ਸੰਤਨ ਕਾ ਸੁਖ ਨਾਨਕ ਏਹੋ ਪਾਇਓ ਸਾਰਗ ਮਹੱਲਾ ਪੰਜਵਾਂ ਜੋ ਕੀ ਰਾਮ ਨਾਮ ਲਿਵ ਲਾਗੀ ਸਜਣ ਸੁਰਦਾ ਸੁਹਿਲਾ ਸਹਜੇ ਸੋ ਕਹੀਐ ਬੜੁ ਭਾਗੀ ਰਹਾਉ रहत विकार अल्प माया ते अहं गुद्ध विख त्यागी दर्शन प्यास आस एक है की तेक ही है प्रिय उपागी अचिंत सोए जागन उठ बसन अचिंत हसत वैरागी कहो नानक जिन जगत ठगाना सो माया हर जन ठगी ਸਾਰਗ ਮਹੱਲਾ ਪੰਜਵਾਂ ਆਵ ਜਨ ਉਪਰ ਕੋ ਨਾ ਪੁਕਾਰੈ ਪੁਕਾਰਨ ਕਉ ਜੋ ਉਦਮ ਕਰਤਾ ਗੁਰ ਪਰਮੇਸ਼ਰ ਤਾ ਕਉ ਮਾਰੈ ਰਹਾਉ ਨਿਰਵੈਰ ਸੰਗ ਵੈਰ ਦਚਾਵੇ ਹਾਰ ਦਰਗਹਿ ਉਹ ਹਾਰੈ ਆਦ ਜੁਗਾਦ ਪ੍ਰਭ ਕੀ ਵਢਿਆਈ ਜਨ ਕੀ ਪੈ ਜਸਵਾਰੇ ਨਿਰਭਉ ਭੈ ਸਗਲ ਭਉ ਮਿਟਿਆ ਚਰਨ ਕਮਲ ਆਧਾਰੈ ਗੁਰ ਕੈ ਬਚਨ ਜਪਿਓ ਨਾਉ ਨਾਨਕ ਪ੍ਰਗਟ ਭਇਓ ਸੰਸਾਰੈ ਸਾਰਗ ਮਹੱਲਾ ਪੰਜਵਾ ਹਰ ਜਨ ਛੋੜਿਆ ਸਗਲਾ ਆਪ ਜਿਉਂ ਜਨ ਹੋ ਤਿਉਂ ਰਖਹੁ ਗੁਸਾਈ ਵੇਖ ਜੀਵਾ ਪਰਤਾਪ ਰਹਾਉ ਗੁਰ ਉਪਦੇਸ ਸਾਧ ਕੀ ਸੰਗਤ ਬਿਨ ਸਿਓ ਸਗਲ ਸੰਤਾਪ ਮਿੱਤਰ ਸੱਤਰ ਵੇਖ ਸਮਤ ਵਿਚਾਰਿਓ ਸਗਲ ਸੰਪਾਖਨ ਜਾਪ ਕਪਤ 부ਜੀ ਸੀਤਲ ਆਗਾ ਨੇ ਸੁਨ ਅਨਹਦ ਵਿਸਮ ਭਏ ਬਿਸਮਾਦ ਅਨੰਦ ਭਇਆ ਨਾਨਕ ਮਨ ਸਾਚਾ ਪੂਰਨ ਪੂਰੇ ਨਾਦ